ਡੱਡੂ ਕਿਤੇ ਪਾਣੀ ਚੱਕ ਚੱਕ ਕੇ ਆਪਣੇ ਉੱਪਰ ਪਾਉਂਦਾ ਹੁੰਦਾ। ਉਹ ਪਾਣੀ ਦੇ ਵਿੱਚ ਵੜਿਆ ਹੋਇਆ ਤੇ ਸਾਰਾ ਪਾਣੀ ਉਹਦੇ ਉੱਤੇ ਹੈ। ਮੱਜਨ ਜਲ ਕੇ ਮੱਜਨ ਜੇ ਗਤ ਹੋਵੇ ਤੇ ਨਿਤ ਨਿਤ ਫਰੋਗ ਡੱਡੂ।
ਮੇਂਢਕ ਨਾਵੈ।
ਜੇ ਪਾਣੀ ਵਿੱਚ ਨਹਾਉਣ ਵਾਲੇ ਕੰਮ ਚੱਲਦਾ ਹੁੰਦਾ ਤੇ ਡੱਡੂ ਹੁਣ ਨੂੰ ਬ੍ਰਹਮ ਗਿਆਨੀ ਨਾ ਬਣ ਜਾਂਦੇ, ਡੱਡੂ ਰੱਬ ਨਾ ਬਣ ਜਾਂਦੇ, ਸਾਰੀ ਉਮਰ ਸਰੋਵਰਾਂ ਤੇ ਰਹਿੰਦੇ ਆ ਉਹ। ਨਿਤ ਨਿਤ ਮੈਂਢਕ ਨਹਾਵੇ। ਉਹ ਜਿਸ ਬੰਦੇ ਦੇ ਕਰਮ ਸ਼ੁੱਧ ਨਹੀਂ ਨਾ ਹੈਗੇ, ਜਿਹਦਾ ਜੀਵਨ ਸ਼ੁੱਧ ਨਹੀਂ, ਜੈਸੇ ਮੇਂਢਕ ਤੈਸੇ ਹੋਏ ਨਰ।
ਕਾਲ।
ਜਲ ਕੇ ਮੱਜਨ ਜੇ ਗਤ ਹੋਵੇ ਨਿਤ ਨਿਤ ਮੇਂਢਕ ਨਹਾਵੇ।